ਅੱਧੀ ਆਸ਼ੀਰਾਮ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਪਤਾ ਮਾਵਾਂ ਧੀਆਂ ਦੇ ਵਿਰਾਗ ਦਾ। ਗੋਰੀ ਗੋਰੀ ਗਾਂ ਥਣਾਂ ਤੇ ਲਾਲੀ, ਮਾਪੇ ਨੀ ਧੀਆਂ ਦੇ ਵਾਲ, ਮਾਪੇ ਨੀ ਧੀਆਂ ਦੇ ਵਾਲ। ਗੋਰੀ ਗੋਰੀ ਗਾਂ ਤੜੀ ਦਾ ਲੇਵਾ, ਮਾਪੇ ਵੇ ਇੱਕ ਰੁੱਤ ਦਾ ਮੇਵਾ, ਮਾਪੇ ਵੇ ਇੱਕ ਰੁੱਤ ਦਾ ਮੇਵਾ। ਡੱਬੀਆਂ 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 ਵੇ ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈ
ਚੱਕ ਦੇ ਬੋਲੀ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ।
ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਜੇ ਮੁੰਡਿਆ ਵੇ ਮੈਨੂੰ ਨੱਚਦੀ ਦੇਖਣਾ, ਸੂਟ ਸਵਾ ਦੇ ਨੀਲਾ ਮੁੰਡਿਆ, ਜਿੰਦ ਜਾਂਦੀ ਏ ਤੇ ਕਰ ਲੈ ਹੀਲਾ ਮੁੰਡਿਆ, ਜਿੰਦ ਜਾਂਦੀ ਏ ਤੇ ਕਰ ਲੈ ਹੀਲਾ ਮੁੰਡਿਆ, ਜਿੰਦ ਜਾਂਦੀ ਏ ਤੇ ਕਰ ਲੈ ਹੀਲਾ ਮੁੰਡਿਆ।
ਨੱਚੀਏ ਤੇ ਨੱਚਣ ਵਾਲੀ ਹੱਦ ਹਿਲਾ ਦਈਏ, ਤੈਥੋਂ ਨੱਚਿਆ ਨਾ ਜਾਵੇ ਭਾਰੇ ਕੱਦ
ਵਾਲੀਏ, ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ। ਚਾਰੇ।
ਕੰਧ ਬੱਲੀਏ, ਸਾਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ
ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਪੜੇ
ਇਹ ਸ਼ੌਕੀਨ ਮੁੰਡਾ ਲੈ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਮੁੰਡਾ ਲੈ ਜਾਊਗਾ।
ਸੁੰਮਰ ਸੁੰਮਰ ਕੂੜਾ ਨੀ ਮੈਂ ਕਾਲੇ ਨਾਲ ਲਾਉਣੀ ਆ, ਆਈ ਗਵਾਂਢਣ ਫੋਲ ਗਈ, ਮੇਰਾ ਰੁੱਖ ਰਾਂਝੇ ਨਾਲੋਂ ਤੋੜ ਗਈ।
ਤੋੜ ਗਈ, ਤੋੜ ਗਈ।
ਜੇਠ ਕਲੈਣਾ ਮਰ ਜਾਣਾ, ਮੈਨੂੰ ਗਾਲ ਵੀ ਨਾ ਨਾ ਬੋਲੇ, ਮਾਰ ਦਿੰਦਾ ਮੈਨੂੰ ਜਾਨੋ ਜੇ ਨਾ ਲੁਕਦੀ ਸੰਦੂਖਾਂ ਓਲੇ। ਵੇ ਉਹ ਵੀਰ ਹੋਊਗਾ ਤੇਰਾ, ਉਹ ਦੱਸ ਕੀ ਲੱਗਦਾ ਏ ਮੇਰਾ, ਮੇਰੇ ਪੈਰ ਦੀ ਜੁੱਤੀ ਰਿਹਾ ਕੋਲ ਖੜਾ। ਵੇ ਮੈਂ
ਜੇਠ ਨੇ ਕੁੱਟੀ ਰਿਹਾ ਕੋਲ ਖੜਾ, ਵੇ ਮੈਂ ਜੇਠ ਨੇ ਕੁੱਟੀ ਰਿਹਾ ਕੋਲ ਖੜਾ, ਵੇ ਮੈਂ ਜੇਠ ਨੇ ਕੁੱਟੀ ਰਿਹਾ।
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੁੜ ਦਾ ਗੱਟਾ, ਨੀ ਮੈਂ ਜੇਠ ਕੁੱਟਣਾ ਲਾਉਣਾ ਵਾਰੀ ਦਾ
ਵੱਟਾ, ਨੀ ਮੈਂ ਜੇਠ ਕੁੱਟਣਾ ਲਾਉਣਾ ਵਾਰੀ ਦਾ ਵੱਟਾ, ਨੀ ਮੈਂ ਜੇਠ ਕੁੱਟਣਾ ਲਾਉਣਾ ਵਾਰੀ ਦਾ ਵੱਟਾ।
ਸੱਸੇ ਨੀ ਅੱਜ ਗੱਲ ਮਕਾਲਾ, ਪੁੱਤ ਆਪਣੇ ਨੂੰ ਹੋਰ ਵਿਆਲਾ, ਪੇਕਿਆਂ ਦੇ ਘਰ ਦਿਨ ਕੱਟ ਲੂੰਗੀ ਬਾਵਲ ਜੇ ਜੇ ਆਉਂਦਾ। ਸੱਸੇ ਨੀ ਤੇਰਾ ਲਾਡਲਾ ਨਿਤ ਦਾਰੂ ਪੀ ਕੇ ਆਉਂਦਾ।
ਸੱਸੇ ਨੀ ਤੇਰਾ ਲਾਡਲਾ ਨਿਤ ਦਾਰੂ ਪੀ ਕੇ ਆਉਂਦਾ, ਸੱਸੇ ਨੀ ਤੇਰਾ ਲਾਡਲਾ ਨਿਤ ਦਾਰੂ ਪੀ ਕੇ ਆਉਂਦਾ, ਸੱਸੇ ਨੀ ਤੇਰਾ ਲਾਡਲਾ। ਸੱਸ ਮੇਰੀ ਨੇ ਮੁੰਡੇ ਜੰਮੇ, ਸਿਰ ਤੇ ਲੱਗੇ ਰੁਮਾਲ, ਦੇਖੋ ਚੈਨਾ ਦਾ ਮਾਲ,
ਵੇਖੋ ਚੈਨਾ ਦਾ ਮਾਲ, ਵੇਖੋ
ਚੈਨਾ ਦਾ ਮਾਲ, ਵੇਖੋ ਚੈਨਾ ਦਾ ਮਾਲ, ਵੇਖੋ।
ਹੋਰਾਂ ਦੇ ਵੀਰੇ ਸੱਤ ਸੱਤ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਜਿਹੜਾ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਜਿਹੜਾ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਬਾਹਮਣ ਬੂਟੀ ਤਾਮਣ ਬੂਟੀ, ਬਾਹਮਣ ਬੂਟੀ ਤਾਮਣ ਬੂਟੀ, ਜੱਟੀ ਬੂਟਾ ਸਰਦਾ ਨੀ, ਬਾਹਰੋਂ ਆਇਆ ਦਿਓਰ ਜੱਟੀ ਦਾ, ਬਾਹਰੋਂ ਆਇਆ ਦਿਓਰ ਜੱਟੀ ਦਾ, ਕਹੀ ਕੁਹਾੜੀ ਕਰਦਾ ਵੇ ਨਾ ਦਿਓਰਾ ਨਾ ਮਾਰੀ ਇਹਨੂੰ, ਨਾ ਦਿਓਰਾ ਨਾ ਮਾਰੀ ਇਹਨੂੰ, ਬਾਹਮਣ ਆਪਣੇ ਕਰਦਾ ਨੀ, ਜੇ ਭਾਬੀ ਇਹ ਹੁੰਦਾ ਕਰਦਾ, ਜੇ ਭਾਬੀ ਜੇ ਹੁੰਦਾ ਕਰਦਾ, ਇਹ ਕਾਰਾਂ ਕਿਉਂ ਕਰਦਾ, ਵਜੀਆਂ ਸਲਗਾਂ ਤੋਂ ਗੋਵਿੰਦ ਗੋਵਿੰਦ ਕਰਦਾ, ਵਜੀਆਂ ਸਲਗਾਂ ਤੋਂ ਗੋਵਿੰਦ ਗੋਵਿੰਦ ਕਰਦਾ, ਵਜੀਆਂ ਸਲ ਗੋਵਿੰਦ ਗੋਵਿੰਦ ਕਰਦਾ।
ਵਾਗੇ ਦੀ ਨਦੀ ਦੇ ਵਿੱਚ ਸਿੱਟੀਆਂ ਸੀ ਐਨਕਾਂ, ਆਪ ਰੁੜਿਆ ਜਾਂਦਾ ਸਾਨੂੰ ਮਾਰਦਾ ਸੀ ਸੈਣ, ਆਪ ਰੁੜਿਆ ਜਾਂਦਾ ਸਾਨੂੰ ਮਾਰਦਾ ਸੀ। ਆਂਦੀ ਰਾਣੀ ਤੋਤਾ ਬੈਠਾ ਗਲ ਸੋਨੇ ਦੀ ਮਾਲਾ ਵੀ, ਮਾਲਾ ਟੁੱਟ ਕੇ ਢੇਰੀ ਹੋ ਗਈ, ਮਾਲਾ ਟੁੱਟ ਕੇ ਢੇਰੀ ਹੋ ਗਈ। ਚਿਕਣ ਪਤਲੀਆਂ ਨਾਰਾਂ ਟੇਢੇ ਚੀਰਾਂ ਨੇ ਪੜ ਸਿੱਟੀਆਂ ਮਟਿਆਰਾਂ, ਟੇਢੇ ਚੀਰਾਂ ਨੇ ਪੜ ਸਿੱਟੀਆਂ ਮਟਿਆਰਾਂ, ਟੇਢੇ ਚੀਰਾਂ ਨੇ।
ਭੂਆ, ਨਹੀਂ ਨਹੀਂ।